ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Punjab job Target ਦੇ ਅਫੀਸ਼ੀਅਲ YouTube channel ਤੇ। ਤੇ ਬੱਚੇ, ਜਿੱਦਾਂ ਕਿ ਤੁਸੀਂ Labour inspector ਦਾ ਪੇਪਰ ਦੇਖਿਆ, ਤੇ Labour inspector ਦੇ ਪੇਪਰ ਦੇ ਵਿੱਚ ਬੋਧੀ ਸਭਾਵਾਂ ਤੋਂ ਇੱਕ ਕੁਐਸਚਨ ਆਇਆ ਹੋਇਆ ਸੀਗਾ, ਯਾਨੀ ਕਿ ਬੁੱਧਿਸਟ ਕਾਉਂਸਿਲ ਤੋਂ ਪੁੱਛਿਆ ਗਿਆ ਸੀਗਾ ਕਿ ਪਹਿਲੀ ਬੁੱਧ ਕਾਉਂਸਿਲ ਜਿਹੜੀ ਹੈ ਉਹ ਕਿੱਥੇ ਹੋਈ ਸੀਗੀ, ਠੀਕ ਹੈ, ਸਥਾਨ ਪੁੱਛਿਆ ਗਿਆ ਸੀ, ਜਿਸ ਦਾ ਆਨਸਰ ਆਪਾਂ ਦਿੱਤਾ ਸੀਗਾ ਰਾਜਗ੍ਰਹਿ। ਬਹੁਤ ਸਾਰੇ ਬੱਚਿਆਂ ਨੂੰ ਐਵੇਂ ਨਹੀਂ ਪਤਾ ਕਿ ਪੇਪਰ ਦੇ ਵਿੱਚ ਕੁਐਸਚਨ ਜਿਹੜੇ ਨੇ ਉਹ ਕਿੱਥੋਂ ਆ ਰਹੇ ਨੇ। ਦੇਖੋ, ਜੀਕੇ ਜੀਐਸ ਦਾ ਪੋਰਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ ਜਦੋਂ ਜਦੋਂ ਪੋਸਟਾਂ ਘੱਟ ਹੋਣ। ਵੈਸੇ ਤਾਂ ਇੰਪੋਰਟੈਂਟ ਹੀ ਇੰਪੋਰਟੈਂਟ ਹੈ, ਪਰ ਜਦੋਂ ਪੋਸਟਾਂ ਘੱਟ ਰਹਿ ਜਾਣ ਤਾਂ ਉਦੋਂ ਤੁਹਾਨੂੰ ਪਤਾ ਹੈ ਕਿ ਕਰੰਟ ਅਫੇਅਰ ਜੀਕੇ ਜੀਐਸ ਦੇ ਬਿਨਾਂ ਨਿਬੇੜਾ ਨਹੀਂ ਹੁੰਦਾ, ਠੀਕ ਹੈ। ਹੁਣ ਵੈਸੇ ਵੀ ਮੈਥ ਦਾ ਪੋਰਸ਼ਨ ਘਟਾਤਾ ਹੈ, ਠੀਕ ਹੈ, ਮੈਥ ਦੇ ਵਿੱਚ ਡੀਆਈ ਪਾਤੀ, ਉਹ ਵੈਸੇ ਵੀ ਟਾਈਮ ਕੰਜ਼ਿਊਮਿੰਗ ਹੁੰਦੀ ਹੈ, ਬਟ ਕਰਨੀ ਚਾਹੀਦੀ ਹੈ। ਮੈਂ ਤੁਹਾਨੂੰ ਆਹੀ ਗੱਲ ਕਹੂੰ, ਜਿਹੜੀਆਂ ਚੀਜ਼ਾਂ Labour inspector ਦੇ ਪੇਪਰ ਦੇ ਵਿੱਚ ਆਈਆਂ ਸੀਗੀਆਂ ਉਹਨਾਂ ਨੂੰ <coughs> ਵਧੀਆ ਤਰੀਕੇ ਨਾਲ ਕਰ ਲਓ। ਬਾਕੀ ਬਈ ਕਹਿਣ ਦਾ ਮਤਲਬ ਆਹੀ ਹੈ ਕਿ ਜਿੰਨੇ ਵੀ ਹੁਣ ਤੱਕ ਪੇਪਰ ਲਏ ਗਏ ਨੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਤੁਸੀਂ ਕਰੋ, ਚਾਹੇ ਕੋਈ ਵੀ ਏਜੰਸੀ ਜਿਹੜੀ ਹੈ ਐਗਜ਼ਾਮ ਲੈ ਰਹੀ ਹੈ। ਬਹੁਤ ਸਾਰੇ ਬੱਚਿਆਂ ਦੇ ਕਮੈਂਟ ਆਏ ਸੀਗੇ ਕਿ ਮੈਮ ਅੱਗੇ ਵੀ ਐਗਜ਼ਾਮ ਜੀਐਨਡੀਯੂ ਹੀ ਲਊਗੀ, ਤਾਂ ਦੇਖੋ ਇਸ ਚੀਜ਼ ਦਾ ਕੋਈ ਕਨਫਰਮੇਸ਼ਨ ਨਹੀਂ ਹੈਗਾ ਕਿ ਕੌਣ ਐਗਜ਼ਾਮ ਲਊਗਾ, ਬਟ ਐਗਜ਼ਾਮ ਪੈਟਰਨ ਦੇ ਵਿਊ ਵੇਖ ਕੇ ਤੁਸੀਂ, ਯਾਨੀ ਕਿ ਪਿੱਛੇ ਹੁਣ ਸਿਲੇਬਸ ਕੀ ਦੇ ਰੱਖਿਆ ਹੈ, ਛੋਟੀ ਛੋਟੀ ਚੀਜ਼ ਜਿਹੜੀ ਸਿਲੇਬਸ ਦੇ ਵਿੱਚ ਪਾ ਰੱਖੀ ਹੈ, ਤੁਸੀਂ ਉਸ ਨੂੰ ਬਹੁਤ ਵਧੀਆ ਤਰੀਕੇ ਨਾਲ ਕਰੋ ਜੇ ਐਗਜ਼ਾਮ ਕਰੈਕ ਕਰਨਾ ਚਾਹੁੰਦੇ ਹੋ ਤਾਂ। ਬਾਕੀ ਜਿਹੜੇ ਬੱਚਿਆਂ ਨੇ ਸਿਲੇਬਸ ਕਵਰ ਕਰ ਲਿਆ ਤੇ ਪੀਵਾਈਕਿਊ ਦੇ ਵਿੱਚ ਸਿਲੇਬਸ ਬਹੁਤ ਵਾਰ ਕਰ ਲਿਆ ਬਟ ਫਿਰ ਵੀ ਸਮਝ ਨਹੀਂ ਆਉਂਦੀ ਪੇਪਰ ਕਿੱਥੋਂ ਆਉਂਦਾ, ਤਾਂ ਅਸੀਂ ਪੀਵਾਈਕਿਊ ਦਾ ਬੈਚ ਚਲਾ ਰੱਖਿਆ। ਬੈਚ ਦਾ ਰੇਟ ਵੈਸੇ ਅਸੀਂ ਪੰਜ ਸੌ ਨੜਿਨਵੇਂ ਰੱਖਿਆ ਸੀਗਾ, ਬਟ ਹੁਣ ਚਾਰ ਸੌ ਨੜਿਨਵੇਂ ਕਰ ਰੱਖਿਆ ਬੱਚਿਆਂ ਦੇ ਡਿਮਾਂਡ ਤੇ, ਮੈਮ ਚਾਰ ਸੌ ਨੜਿਨਵੇਂ ਤਾਂ ਚਲੋ ਕੋਈ ਗੱਲ ਨਹੀਂ, ਸੌ ਦੋ ਸੌ ਨਾਲ ਕੋਈ ਫਰਕ ਨਹੀਂ ਪੈਂਦਾ। ਚਾਰ ਸੌ ਨੜਿਨਵੇਂ ਦਾ ਬੈਚ ਹੈ, ਵਨ ਈਅਰ ਦੀ ਵੈਲਿਡਿਟੀ ਨਾਲ ਹੈ। ਜਿੰਨੇ ਵੀ ਹੁਣ ਤੱਕ ਕੁਐਸਚਨ ਆਏ ਹੈ ਐਗਜ਼ਾਮਸ ਦੇ ਵਿੱਚ ਉਹ ਸਾਰੇ ਦੇ ਸਾਰੇ ਉਹਦੇ ਵਿੱਚ ਕਵਰ ਹੋਣਗੇ। ਤੁਸੀਂ ਤਿੰਨ ਸੌ ਸੱਠ ਜੋਬ ਟਾਰਗੇਟ ਐਪਲੀਕੇਸ਼ਨ ਤੇ ਜਾ ਕੇ ਉਸ ਬੈਚ ਨੂੰ ਵੀ ਤੁਸੀਂ ਪਰਚੇਜ ਕਰ ਸਕਦੇ ਹੋ ਜੇ ਤੁਹਾਡੀ ਇੱਛਾ ਹੋਵੇ ਤਾਂ। ਥੱਲੇ ਕੰਟੈਕਟ ਨੰਬਰ ਵੀ ਦੇ ਰੱਖਿਆ ਹੈ, ਆਲ ਕੋਰਸਿਸ ਦੇ ਵਿੱਚ ਜਾਓਗੇ ਤਾਂ ਬੈਚ ਮਿਲ ਜੂਗਾ। ਤਾਂ ਦੇਖੋ, ਬੁੱਧੀ ਬੁੱਧਿਸਟ ਕਾਉਂਸਿਲ ਜੇ ਬੋਧ ਸਭਾਵਾਂ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਕੰਟੈਂਟ ਹੈ ਐਗਜ਼ਾਮਸ ਦੇ ਪੁਆਇੰਟ ਆਫ View ਨਾਲ। ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਕਲੀਅਰ ਹੋ ਜਾਣਗੀਆਂ ਤੁਹਾਨੂੰ। ਤੁਸੀਂ ਦੇਖੋ, ਜੇ ਮੈਂ ਇੱਥੇ ਗੱਲ ਕਰਾਂ ਬੋਧੀ ਸਭਾਵਾਂ ਦੀ ਤਾਂ ਚਾਰ ਆਪਾਂ ਪੜ੍ਹਨੀਆਂ ਨੇ, ਚਾਰ ਹੀ ਹੋਈਆਂ ਨੇ ਮੇਨਲੀ, ਚਾਰ ਬੁੱਧਿਸਟ ਕਾਉਂਸਿਲਸ ਮੀਨਿੰਗ ਰੱਖਦੀਆਂ। ਪਹਿਲੀ ਹੋਈ ਕਦੋਂ ਸੀ? ਚਾਰ ਸੌ ਤਿਰਾਸੀ ਈਸਾ ਪੂਰਵ ਵਿੱਚ ਹੋਈ ਸੀਗੀ, ਠੀਕ ਹੈ। ਤਾਂ ਪ੍ਰਧਾਨ ਪੁੱਛਿਆ ਜਾ ਸਕਦਾ ਕੌਣ ਸੀ? ਪ੍ਰਧਾਨ ਸੀਗਾ ਮਹਾਕਸ਼ਯਪ, ਠੀਕ ਹੈ। ਕੌਣ ਸੀਗਾ ਜੀ? ਪਹਿਲੀ ਬੋਧੀ ਕਾਉਂਸਿਲ ਦਾ ਪ੍ਰਧਾਨ ਕੌਣ ਸੀਗਾ? ਮਹਾਕਸ਼ਯਪ ਸੀਗਾ। ਤੇ ਇਸ ਦਾ ਜਿਹੜਾ ਸਮਕਾਲੀ ਸ਼ਾਸਕ ਸੀ ਉਹ ਸੀਗਾ ਅਜਾਤ ਸ਼ਤਰੂ। ਹੁਣ ਇਹ ਜਿਹੜਾ ਅਜਾਤ ਸ਼ਤਰੂ ਹੈਗਾ ਨਾ, ਅਜਾਤ ਸ਼ਤਰੂ ਹੈ ਜਿਹੜਾ ਸਮਕਾਲੀਨ ਸ਼ਾਸਕ ਹੈ, ਇਹ ਅਜਾਤ ਸ਼ਤਰੂ ਫੇਮਸ ਇਸ ਕਰਕੇ ਹੈ ਕਿਉਂਕਿ ਇਹ ਸਭ ਤੋਂ ਪਹਿਲੀ ਸਭ ਤੋਂ ਪਹਿਲੀ ਗੱਲ ਤੇ ਹਰਿਅਕ ਵੰਸ਼ ਦਾ ਸ਼ਾਸਕ ਸੀਗਾ। ਕਿਹੜੇ ਵੰਸ਼ ਦਾ ਸ਼ਾਸਕ ਸੀ? ਹਰਿਅਕ ਵੰਸ਼ ਦਾ ਸ਼ਾਸਕ ਸੀ।
ਇਹ ਫੇਮਸ ਇਸ ਕਰਕੇ ਹੈ ਕਿ ਇਹ ਆਪਣੇ ਪਿਤਾ ਦੀ ਨੂੰ ਮਾਰ ਕੇ, ਇਹਨੇ ਆਪਣੇ ਪਿਤਾ ਨੂੰ ਆਪਣੇ ਆਪ ਮਾਰਤਾ। ਇਹਦੇ ਪਿਤਾ ਸੀਗੇ ਬਿੰਬੀਸਾਰ, ਠੀਕ ਹੈ। ਬਿੰਬੀਸਾਰ ਨੂੰ ਇਹਨੇ ਆਪਣੇ ਆਪ ਮਾਰਿਆ ਔਰ ਫਿਰ ਉਸ ਤੋਂ ਬਾਅਦ ਇਹ ਗੱਦੀ ਤੇ ਬਹਿ ਗਿਆ, ਠੀਕ ਹੈ। ਤਾਂ ਇਹ ਹਰਿਅਕ ਵੰਸ਼ ਦਾ ਸ਼ਾਸਕ ਸੀ। ਸਥਾਨ, ਇਹ ਪੇਪਰ ਦੇ ਵਿੱਚ ਕੁਐਸਚਨ ਪੁੱਛਿਆ ਗਿਆ ਸੀ, very very important question, mark ਕਰ ਲਓ। ਤਾਂ ਇਹ P S S B ਦਾ ਪ੍ਰੀਵੀਅਸ ਈਅਰ ਐਮਸੀਕਿਊ ਬਣ ਗਿਆ ਹੁਣ, ਕਿਉਂਕਿ ਇਹ ਜਿਹੜਾ ਬਿਲਕੁਲ ਲੇਟੈਸਟ ਐਗਜ਼ਾਮ ਹੋਇਆ Labour inspector, ਉਹਦੇ ਵਿੱਚ ਪੁੱਛਿਆ ਗਿਆ ਕਿ ਜਿਹੜੀ ਪਹਿਲੀ ਬੋਧੀ ਸਭਾ ਸੀ ਉਹ ਕਿੱਥੇ ਆਰਗੇਨਾਈਜ਼ ਕਰਵਾਈ ਗਈ, ਤਾਂ ਉਹ ਰਾਜਗ੍ਰਹਿ ਦੇ ਵਿੱਚ ਆਰਗੇਨਾਈਜ਼ ਕਰਵਾਈ ਗਈ ਸੀਗੀ। ਸਮਝ ਆ ਗਈ ਗੱਲ ਇੰਨੀ ਕਿ ਪਹਿਲੀ ਬੋਧੀ ਸਭਾ ਜਿਹੜੀ ਹੈ ਉਹ ਚਾਰ ਸੌ ਤਿਰਾਸੀ ਈਸਵੀ ਵਿੱਚ ਹੋਈ। ਕਦੋਂ ਹੋਈ ਬਈ? ਚਾਰ ਸੌ ਤਿਰਾਸੀ ਈਸਵੀ ਵਿੱਚ ਹੋਈ, ਜਿਸ ਦੇ ਪ੍ਰਧਾਨ ਕੌਣ ਸੀਗੇ? ਮਹਾਕਸ਼ਯਪ ਸੀਗੇ। ਉਸ ਸਮੇਂ ਤੇ ਜਿਹੜਾ ਸ਼ਾਸਕ ਰਾਜ ਕਰ ਰਿਹਾ ਸੀ ਉਹ ਕੌਣ ਸੀ? ਅਜਾਤ ਸ਼ਤਰੂ। ਸਥਾਨ ਕਿਹੜਾ ਹੈ ਜੀ? ਰਾਜਗ੍ਰਹਿ। ਦੂਜੀ ਤਿੰਨ ਸੌ ਤਿਰਾਸੀ, ਦੇਖੋ ਜੇ ਬਿਫੋਰ ਕ੍ਰਿਸਟ, ਯਾਨੀ ਕਿ before the birth of Christ ਜਿਹੜੀਆਂ ਡੇਟਸ ਨੇ ਉਹ ਕੀ ਚੱਲਣਗੀਆਂ ਜੀ? ਉਲਟੀਆਂ ਚੱਲਣਗੀਆਂ। ਤਾਂ ਇਹਦਾ ਮਤਲਬ ਇਹ ਹੈ ਕਿ ਚਾਰ ਸੌ ਤਿਰਾਸੀ ਜਿਹੜੀ ਹੈ ਉਹ ਪਹਿਲਾਂ ਵਾਲੀ ਡੇਟ ਹੈ ਤੇ ਤਿੰਨ ਸੌ ਤਿਰਾਸੀ ਜਿਹੜੀ ਹੈ ਉਹ ਬਾਅਦ ਵਾਲੀ ਡੇਟ ਹੈ, ਲੇਟੈਸਟ ਇਹ ਵਾਲੀ ਹੈ। ਸਮਝ ਆ ਗਈ? ਯਾਨੀ ਕਿ ਇਹ ਪੁਰਾਣੀ ਹੋ ਗਈ ਤੇ ਇਹ ਨਵੀਂ ਹੋ ਗਈ, ਠੀਕ ਹੈ। ਹਾਲਾਂਕਿ ਨੰਬਰਿੰਗ ਦੇ ਅਕੋਰਡਿੰਗ ਇਹ ਕੀ ਹੋ ਜਾਂਦੀ ਹੈ? ਪੁਰਾਣੀ, ਉਹ ਨਵੀਂ, ਬਟ ਨਹੀਂ, ਇੱਥੇ ਲਿਖ ਰੱਖਿਆ ਈਸਾ ਪੂਰਵ। ਈਸਾ ਪੂਰਵ ਦਾ ਮਤਲਬ ਹੈ ਕਿ ਬਿਫੋਰ ਦਾ ਬਰਥ ਆਫ, ਮਤਲਬ ਕਿ ਉਸ ਤੋਂ ਪਹਿਲਾਂ ਦੀ ਗੱਲ ਇੱਥੇ ਚੱਲ ਰਹੀ ਹੈ, ਠੀਕ ਹੈ। ਤਾਂ ਪ੍ਰਧਾਨ ਇੱਥੇ ਕੌਣ ਸੀਗਾ? ਮਹਾ ਕੰਜਾਨ। ਮਹਾਕੰਜਾਨ ਕੌਣ ਸੀਗਾ? ਮਹਾਕੰਜਾਨ। ਸਥਾਨ ਇੰਪੋਰਟੈਂਟ ਰੱਖਦਾ ਹੈ ਵਿਸ਼ਾਲੀ, ਠੀਕ ਹੈ। ਤਾਂ ਦੂਜੀ ਬੋਧੀ ਸਭਾ ਜਿਹੜੀ ਹੈ ਉਹ ਕਿੱਥੇ ਹੋਈ ਸੀ? ਵੈਸ਼ਾਲੀ ਦੇ ਵਿੱਚ ਹੋਈ ਸੀ। ਇਸ ਦੇ ਸਮਕਾਲੀਨ ਸ਼ਾਸਕ ਜਿਹੜੇ ਸੀ ਇਹ ਕਾਲਾ ਸ਼ੋਕ ਸੀਗਾ। ਕੌਣ ਸੀਗਾ ਜੀ ਵੀ? ਕਾਲਾ ਸ਼ੋਕ ਜਿਹੜਾ ਸੀਗਾ ਉਹ ਸਮਕਾਲੀ ਸ਼ਾਸਕ ਸੀਗਾ ਸੈਕਿੰਡ ਬੁੱਧਿਸਟ ਕਾਉਂਸਿਲ ਦੇ ਵਿੱਚ। ਉਸ ਤੋਂ ਬਾਅਦ ਨੈਕਸਟ ਬਹੁਤ ਜ਼ਿਆਦਾ ਇੰਪੋਰਟੈਂਟ ਤੀਜੀ, ਕਿਉਂ? ਕਿਉਂਕਿ ਅਸ਼ੋਕ ਸਮਕਾਲੀਨ ਸ਼ਾਸਕ ਸੀ। ਅਸ਼ੋਕ ਦੇ ਸਮੇਂ ਤੇ ਪੁੱਛਿਆ ਜਾ ਸਕਦਾ ਹੈ ਕਿ ਕਿਹੜੀ ਬੋਧੀ ਕਾਉਂਸਿਲ ਜਿਹੜੀ ਹੈ ਉਹ ਆਰਗੇਨਾਈਜ਼ ਕੀਤੀ ਕਰਵਾਈ ਗਈ ਸੀ, ਤਾਂ ਤੀਜੀ ਬੋਧੀ ਕਾਉਂਸਿਲ ਜਿਹੜੀ ਹੈ ਉਹ ਅਸ਼ੋਕ ਦੇ ਸਮੇਂ ਤੇ ਕਰਵਾਈ ਗਈ ਸੀ, ਕਿਉਂਕਿ ਅਸ਼ੋਕ ਨੂੰ ਕਿਹਾ ਜਾਂਦਾ ਹੈ ਕਿ ਬਹੁਤ ਹੀ ਜ਼ਿਆਦਾ ਇਹ ਮਹਾਨ ਸ਼ਾਸਕ ਸੀਗਾ ਮੌਰਿਆ ਵੰਸ਼ ਦਾ। ਔਰ ਮੌਰਿਆ ਵੰਸ਼ ਤੋਂ ਬਹੁਤ ਸਾਰੇ ਪੇਪਰ ਦੇ, ਮੌਰਿਆ ਵੰਸ਼ ਹੋ ਗਿਆ ਤੇ ਉਸ ਤੋਂ ਬਾਅਦ ਗੁਪਤਾਜ਼ ਹੋ ਗਏ, ਗੁਪਤਾ ਦੇ ਪੀਰੀਅਡ ਤੋਂ ਬਹੁਤ ਜ਼ਿਆਦਾ ਕੁਐਸਚਨ ਜਿਹੜੇ ਨੇ ਉਹ ਪੁੱਛੇ ਜਾਂਦੇ ਨੇ। ਜਿੱਦਾਂ ਕਿ ਇੱਕ ਕੁਐਸਚਨ ਪੁੱਛਿਆ ਗਿਆ ਸੀ Labour inspector ਦੇ ਪੇਪਰ ਦੇ ਵਿੱਚ ਹੀ, ਕਿਹੜੇ ਸ਼ਾਸਕ ਨੇ ਮਹਾਰਾਜ ਦੀ ਰਾਜ ਦੀ ਜਿਹੜੀ ਉਪਾਧੀ ਹੈ ਉਹ ਧਾਰਨ ਕੀਤੀ ਸੀਗੀ? ਉਹ ਚੰਦਰਗੁਪਤ ਪਹਿਲੇ ਨੇ ਕੀਤੀ ਸੀ, ਜਿਹੜਾ ਕਿ ਗੁਪਤ ਵੰਸ਼ ਦਾ ਸ਼ਾਸਕ ਸੀਗਾ। ਤਾਂ ਇਸ ਤਰੀਕੇ ਨਾਲ ਪੇਪਰ ਦੇ ਵਿੱਚ ਕੁਐਸਚਨ ਜਿਹੜੇ ਨੇ ਉਹ ਆਉਂਦੇ ਨੇ, ਠੀਕ ਹੈ। ਤਾਂ ਸਥਾਨ ਜਿਹੜਾ ਹੈ ਉਹ ਕਿਹੜਾ ਸੀਗਾ? ਪਾਟਲੀਪੁੱਤਰ ਵਿੱਚ। ਜਿਹੜੀ ਤੀਜੀ ਬੋਧੀ ਕਾਉਂਸਿਲ ਹੈ ਜੋ ਅਸ਼ੋਕ ਦੇ ਸਮੇਂ ਤੇ ਹੋਈ ਸੀਗੀ, ਇਸ ਕਰਕੇ ਇੰਪੋਰਟੈਂਟ ਹੋ ਜਾਂਦੀ ਕਿਉਂਕਿ ਅਸ਼ੋਕ ਦੇ ਸਮੇਂ ਤੇ ਹੋਈ ਸੀ। ਇਹ ਹੋਈ ਕਿੱਥੇ? ਪਾਟਲੀਪੁੱਤਰ ਵਿੱਚ ਹੋਈ ਸੀ ਦੋ ਸੌ ਪਚਵੰਜਾ।
ਈਸਵੀ ਵਿੱਚ। ਸਮਝ ਆ ਰਹੀ ਹੈ ਨਾ ਇੰਨੀਆਂ ਚੀਜ਼ਾਂ? ਠੀਕ ਹੈ। ਉਸ ਤੋਂ ਬਾਅਦ ਚਲਦੇ ਹਾਂ ਆਪਾਂ ਨੈਕਸਟ ਪੁਆਇੰਟ ਤੇ। ਪਹਿਲੀ ਸਦੀ ਵਿੱਚ ਇੱਕ ਹੁੰਦੀ ਹੈ, ਠੀਕ ਹੈ। ਹੁਣ ਸਿੱਧੀ ਫਿਰ ਪਹਿਲੀ ਸਦੀ, ਦੂਜੀ ਸਦੀ, ਹੁਣ ਅੱਗੇ ਵਧਣ ਲੱਗ ਜਾਣਗੀਆਂ ਡੇਟਸ, ਠੀਕ ਹੈ। ਤਾਂ ਸਥਾਨ ਕਸ਼ਮੀਰ ਦੇ ਵਿੱਚ ਹੋਈ ਸੀਗੀ। ਪ੍ਰਧਾਨ ਕੌਣ ਸੀਗੇ? ਵਸੂ ਮਿੱਤਰ ਸੀਗੇ ਤੇ ਸ਼ਾਸਕ ਜਿਹੜਾ ਸੀਗਾ ਉਹ ਸੀਗਾ ਕਨਿਸ਼ਕ, ਠੀਕ ਹੈ। ਸ਼ਾਸਕ ਜਿਹੜਾ ਸੀਗਾ ਉਹ ਕੌਣ ਸੀਗਾ? ਕਨਿਸ਼ਕ ਸੀਗਾ। ਤਾਂ ਇਹ ਆਪਣੀਆਂ ਚਾਰ ਬੁੱਧਿਸਟ ਕਾਉਂਸਲ ਸੀਗੀਆਂ ਜੋ ਤੁਹਾਡੇ ਪੇਪਰ ਲਈ ਕਾਫੀ ਇੰਪੋਰਟੈਂਟ ਜਿਹੜੇ ਰੋਲ ਨੇ ਉਹ ਪਲੇ ਕਰਦੀਆਂ ਨੇ। ਤੇ ਬੱਚੇ, ਪਹਿਲੀ ਗੱਲ ਤਾਂ ਇਹ ਹੈ ਕਿ ਜਿੰਨਾ ਵੀ ਕੰਟੈਂਟ ਲੈ ਕੇ ਆਇਆ ਜਾਊਗਾ, ਬਹੁਤ ਇੰਪੋਰਟੈਂਟ ਕੰਟੈਂਟ ਲੈ ਕੇ ਆਇਆ ਜਾਊਗਾ। ਜਿੱਦਾਂ ਕਿ ਮੈਂ ਪਹਿਲੀ ਕਲਾਸ ਤੁਹਾਨੂੰ ਪਵਾਈ ਸੀਗੀ ਐਂਸ਼ੀਅੰਟ ਹਿਸਟਰੀ ਦੀ, ਕਿਉਂਕਿ ਮਾਡਰਨ ਹਿਸਟਰੀ ਦੀ ਤਾਂ ਮੈਂ ਪੂਰੀ ਕਲਾਸ ਯਾਨੀ ਕਿ ਇੱਕ ਆਪਣੇ ਮੈਰਾਥਨ ਲੈ ਕੇ ਕਵਰ ਕਰਵਾਤੀ ਸੀ। ਹੁਣ ਐਂਸ਼ੀਅੰਟ ਹਿਸਟਰੀ ਦੀ ਪਹਿਲੀ ਕਲਾਸ ਮੈਂ ਪਾਤੀ, ਕੁਛ ਇੱਕ ਬੱਚਿਆਂ ਨੇ ਦੇਖੀ ਹੈ। ਬੱਚੇ ਟਾਈਮ ਤੇ ਪੜ੍ਹਦੇ ਹੈ। ਹੁਣ ਉਸ ਵੀਡੀਓ ਤੇ ਸਿਰਫ ਅੱਸੀ ਵਿਊਜ਼ ਹੋਏ ਨੇ ਔਰ ਜਿਹੜੇ ਅੱਸੀ ਬੱਚੇ ਪੜ੍ਹ ਗਏ, ਉਹਨਾਂ ਨੂੰ ਇੱਕ ਨੰਬਰ ਪੱਕਾ ਮਿਲੂਗਾ ਉਸ ਵੀਡੀਓ ਦੇ ਵਿੱਚੋਂ। ਤੇ ਹੁਣ ਆਹ ਵੀ ਚੀਜ਼ ਇੰਪੋਰਟੈਂਟ ਹੈ। ਤੇ ਬੈਚ ਪਰਚੇਜ ਕਰਨ ਲਈ ਤੁਸੀਂ ਕੀ ਕਰਨਾ ਹੈ? ਐਪਲੀਕੇਸ਼ਨ ਨੂੰ ਡਾਊਨਲੋਡ ਕਰਨਾ। ਐਪਲੀਕੇਸ਼ਨ ਦਾ ਨਾਮ ਕੀ ਹੈ ਬੱਚੇ? ਤਿੰਨ ਸੌ ਸੱਠ job target. ਤਿੰਨ ਸੌ ਸੱਠ job target application ਨੂੰ ਡਾਊਨਲੋਡ ਕਰਨ ਤੋਂ ਬਾਅਦ, ਰਜਿਸਟਰ ਕਰਨ ਤੋਂ ਬਾਅਦ ਆਲ ਕੋਰਸਿਸ ਦੇ ਆਪਸ਼ਨ ਦੇ ਵਿੱਚ ਜਾਓਗੇ ਤਾਂ ਲੇਟੈਸਟ ਕੋਰਸ ਹੁਣ ਜਿਹੜਾ ਮਿਲੂਗਾ ਉਹ ਆਪਣਾ ਟੈਸਟ ਬੈਚ ਮਿਲੂਗਾ। ਟੈਸਟ ਬੈਚ ਦੇ ਨਾਮ ਤੋਂ ਮਿਲੂਗਾ ਆਪਾਂ ਨੂੰ। P triple S B all exam, ਚਾਹੇ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਹੈ, ਟੈਸਟ ਬੈਚ ਮਿਲੂਗਾ ਤੁਹਾਨੂੰ, ਉਹ ਮਿਲੂਗਾ ਚਾਰ ਸੌ ਨੜਿਨਵੇਂ ਵਿੱਚ, ਠੀਕ ਹੈ। ਤਾਂ ਚਾਰ ਸੌ ਨੜਿਨਵੇਂ ਦਾ ਵਨ ਈਅਰ ਦੀ ਵੈਲਿਡਿਟੀ ਨਾਲ ਜਿੰਨੇ ਵੀ ਹੁਣ ਤੱਕ ਐਗਜ਼ਾਮਸ ਹੋਏ ਨੇ, ਸਾਰੇ ਕਰਵਾਏ ਜਾਣਗੇ। ਔਰ ਉਸ ਤੋਂ ਬਾਅਦ ਜੇ ਕਿਸੇ ਨੇ ਫੁੱਲ ਬੈਚ ਲੈਣਾ ਹੈ ਤਾਂ ਫੁੱਲ ਬੈਚ ਵਾਸਤੇ ਕੀ ਕਰਨਾ ਹੈ? ਆਪਣਾ ਇੱਕ ਇੰਸਪੈਕਟਰ ਬੈਚ ਦੇ ਨਾਮ ਤੋਂ ਬੈਚ ਹੈ, ਜਿਹਦਾ ਪ੍ਰਾਈਸ ਜਿਹੜਾ ਹੈ ਉਹ ਡਰੋਪ ਹੋ ਕੇ ਇਸ ਟਾਈਮ ਤੇ ਹੈਗਾ ਜੀ ਸਤਾਰਾਂ ਸੌ ਨੜਿਨਵੇਂ ਰੁਪਏ, ਠੀਕ ਹੈ। ਇਹ ਹੈਗਾ ਜੀ ਟੂ ਇਅਰਸ ਦੀ ਵੈਲਿਡਿਟੀ ਲਈ। ਪੰਜਾਬ ਦਾ ਮਰਜ਼ੀ ਜਿਹੜਾ ਐਗਜ਼ਾਮ ਦੇ ਦਿਓ, ਕੋਈ ਵੀ ਐਗਜ਼ਾਮ ਨਹੀਂ ਰੁਕੂਗਾ ਜੇ ਇਹਦੇ ਵਿੱਚ ਪਿਆ ਹੋਇਆ ਕੰਟੈਂਟ ਤੁਸੀਂ ਪੜ੍ਹ ਲੈਂਦੇ ਹੋ ਤੇ ਜਿਹੜਾ ਹੋਰ ਆਊਗਾ ਉਹ ਤੁਸੀਂ ਪੜ੍ਹ ਲੈਂਦੇ ਹੋ ਤਾਂ, ਠੀਕ ਹੈ। ਬਾਕੀ ਜੀ ਤੁਹਾਡੀ ਚੋਇਸ ਹੈ। ਓਕੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਣਾ ਨਾ ਭੁੱਲਿਓ, ਕਿਉਂਕਿ ਨੋਟੀਫਿਕੇਸ਼ਨ ਨਹੀਂ ਪਹੁੰਚਦੀ otherwise. Thank you so much.